ਮੇਰਾ ਨਾਮ ਕਸ਼ਮੀਰ ਸਿੰਘ ਵਾਸੀ ਝਾਫਰ ਸਾਡੇ ਆਟੋ ਜੁਨੀਆ ਦਾ ਨਾਮ ਡੀ ਗੁਰਦਾਸਪੁਰ ਪੈਸੇਂਜਰ ਵੈਨ ਐਸੋਸੀਏਸ਼ਨ ਰਜਿਸਟਰਡ ਨੰਬਰ ਡੀ ਆਈ ਸੀ ਬੀ ਟ ਐਲ 36 ਆਫ 2224 2225 ਇਹਦੇ ਵਿੱਚ ਸਰ ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਤਕਰੀਬਨ 24-25 ਸਾਲ ਤੋਂ ਇੱਥੇ ਆਟੋ ਜੁਨੀਅਨ ਦਾ ਮੈਂ ਪ੍ਰਧਾਨ ਹਾਂ ਮੈਂ ਕਹਦਾ ਇਲੈਕਸ਼ਨ ਲੜ ਕੇ ਜੁਨੀਅਨ ਦਾ ਪ੍ਰਧਾਨ ਬਣਿਆ ਸੀ ਕਿਉਂਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਜੇ ਤੱਕ ਕਰ ਰਿਹਾ ਹਾਂ ਅਜੇ ਤੱਕ ਮੇਰੇ ਤੇ ਕੋਈ ਅਸੋ ਜਾ ਦਾਗ ਨਹੀਂ ਹੈ ਬਿਲਕੁਲ ਨੰਰੋਲ ਹੈ ਕੋਈ ਮੇਰੇ ਤੇ ਕੋਈ ਦਾਗ ਨਹੀਂ ਹੈ ਕਿਸੇ ਦਾ ਵੀ ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ ਉਹ ਤਾਂ ਕਿਹਦਾ ਹੀ ਇਹ ਆ ਸਰ ਗੁੰਡਾਗਰਦੀ ਕੀਤੀ ਗਈ ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ ਸਾਰੀ ਸਰਕਾਰੀ ਸ਼ਹਿਰ ਦੇ ਉੱਤੇ ਹੋਇਆ ਔਰ ਮੈਂ ਪ੍ਰਸ਼ਾਸਨ ਨੂੰ ਹੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ ਹਾਰ ਜਿੱਤ ਬਣੀ ਆ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਹਾਰ ਜਾਗਾ ਮੈਂ ਜੁਨੀਆ ਦੀ ਪ੍ਰਧਾਨਗੀ ਤੋਂ ਅਸਿਫਾ ਦੇ ਦਾਂਗਾ ਮਗਰ ਉਹ ਕੰਮ ਨਹੀਂ ਹੋਇਆ ਸਰ ਅੱਜ ਇਹ ਕੰਮ ਹੋਇਆ ਵਾ ਇੱਥੇ 12 ਬੰਦੇ ਲਿਲਾ ਕੇ ਕਾਫੀ ਬੰਦੇ ਬਾਹਰੋਂ ਆਏ ਜਿਨ੍ਹਾਂ ਗੁੰਡਾਗਰਦੀ ਕੀਤੀ ਇੱਥੇ ਰਜ ਕੇ ਔਰ ਆਪਣੇ ਆਪ ਹੀ ਪ੍ਰਧਾਨ ਉਹਨਾਂ ਚੁਣ ਲਿਆ ਔਰ ਆਪਣੇ ਆਪ ਹੀ ਹਾਰ ਪਾ ਲਿਆ ਔਰ ਇੱਥੇ ਨਜਾਇਜ਼ ਨਾਰੇਬਾਜੀ ਕੀਤੀ ਗਈ ਨਜਾਇਜ਼ ਮੇਰੀ ਸ਼ਾਨ ਦੇ ਬਰਖਲਾ ਬੋਲਿਆ ਗਿਆ ਔਰ ਇਹ ਜੋ ਵੀ ਹੋ ਰਿਹਾ ਇਹ ਸਰਾਸਰ ਗਲਤ ਹੈ ਇਹ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਮੈਂ ਜੁਨੀਆ ਦਾ ਪ੍ਰਧਾਨ ਆ ਮੇਰੇ ਕੋਲ ਜੂਨੀਅਰ ਰਜਿਸਟਰਡ ਹੈ ਮੇਰੀ ਇਲੈਕਸ਼ਨ ਕਰਾਈ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ ਇਹਨਾਂ ਦੀ ਸਰ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਇਹ ਕੋਈ ਇਹਨਾਂ ਦੀ ਜੂਨੀਅਰ ਦੀ ਮਾਨਤਾ ਨਹੀਂ ਹੈ ਮੇਰੇ ਕੋਲ ਮਾਨਤਾ ਪੂਰੀ ਹੈ ਇਹਨਾਂ ਕੋਈ ਮਾਨਤਾ ਨਹੀਂ ਹੈ ਇਹਨਾਂ ਸਿਰਫ ਇੱਕ ਗੁੰਡਾਗਰਦੀ ਕਰਕੇ ਆਹ ਕੰਮ ਅੱਜ ਮੇਰੇ ਨਾਲ ਕੀਤਾ ਔਰ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ ਪਰ ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਲੜਾਈ ਝਗੜਾ ਕਰਨ ਤੋਂ ਬਾਅਦ ਬਾਹਰੋਂ ਬੰਦੇ ਲਿਆਂਦੇ ਜਿਹੜੇ ਜੂਨੀਅਨ ਦੇ ਮੈਂਬਰ ਇੱਥੇ ਹੈਗੇ ਸੀ ਜਿਹੜੇ ਜੂਨੀਅਨ ਦੇ ਡਰਾਈਵਰ ਮੈਂਬਰ ਜਾਂ ਮਾਲਕ ਚੱਲਦੇ ਸੀ ਉਹ ਉਹ ਵੀ ਬੰਦੇ ਹੈਗੇ ਸੀ ਪਰ ਇਹਨਾਂ ਬਾਹਰੋਂ ਆਣ ਕੇ ਧੱਕੇਸ਼ਾਹੀ ਕਰਕੇ ਆਪਣੇ ਆਪ ਹੀ ਪ੍ਰਧਾਨ ਬਣਾ ਕੇ ਆਪਣੇ ਆਪ ਹੀ ਹਾਰ-ਪਾ ਕੇ ਆਪਣੇ ਆਪ ਹੀ ਨਾਰੇ ਬਾਜੀ ਪਰ ਇੱਥੇ ਜਦੋਂ ਇਕੱਠ ਹੋਇਆ ਸਾਰੀ ਜੂਨੀਅਨ ਦਾ ਸਾਰੀ ਜੂਨੀਅਨ ਨੇ ਮਿਲ ਕੇ ਮੈਨੂੰ ਪ੍ਰਧਾਨ ਬਣਾਇਆ ਠੀਕ ਆ ਜੀ ਪ੍ਰਧਾਨ ਬਣ ਤੋਂ ਪਹਿਲਾਂ ਸਾਡਾ ਕੋਈ ਸਾਥੀ ਸੀ ਉਹਨਾਂ ਨੇ ਆਣ ਕੇ ਸਰਦਾਰ ਕਸ਼ਮੀਰੀ ਜੀ ਨੂੰ ਕਿਹਾ ਕਿ ਤੁਸੀਂ ਆ ਜਾਓ ਕਿਉਂਕਿ ਜੂਨੀਅਨ ਸਾਰੀ ਉਹਦੇ ਹੱਥਾਂ ਪਰ ਇਹ ਕਹਿੰਦਾ ਵੀ ਨਹੀਂ ਮੈਂ ਇਲੈਕਸ਼ਨ ਕਰਾਉਣੀ ਆ ਉਸ ਬੰਦੇ ਨੇ ਇਹਨੂੰ ਕਿਹਾ ਵੀ ਚਲੋ ਜੇ ਇਲੈਕਸ਼ਨ ਕਰਾਉਣਾ ਤਾਂ ਤੁਸੀਂ ਆਪਣੇ ਬੰਦੇ ਆਪਣੇ ਹਲ ਕਰ ਲਓ ਉਹਦੇ ਉਹਦੇ ਹਲ ਚੱਲ ਜਾਂਦੇ ਆ ਤੇ ਆਪਣਾ ਪ੍ਰਧਾਨ ਚੁਣ ਲਓ ਇਹ ਕਹਿੰਦੇ ਨਹੀਂ ਜੀ ਅਸੀਂ ਵੋਟਾਂ ਹੀ ਪਾਉਣੀਆਂ ਨੇ ਅਸੀਂ ਇਦਾਂ ਨਹੀਂ ਕਰਨਾ ਤੇ ਉਹ ਕਹਿੰਦੇ ਵੀ ਵੋਟਾਂ ਤੇ ਪੈ ਨਹੀਂ ਸਕਦੇ ਆ ਇਸ ਕਰਕੇ ਉਹਨਾਂ ਨੇ ਅਨੁਸਰਵ ਸੰਤਿਨਾ ਸਾਰੇ ਯੂਨੀਅਨ ਨੇ ਪ੍ਰਧਾਨ ਬਣਾ ਪਰ ਉਹ ਕਹਿੰਦੇ ਤੇ ਜਿਹੜੀ ਜਿਹੜੀ ਥੋੜੀ ਥੋੜੀ ਲਈ ਇਹ ਮੈਥੋਡੀ ਪ੍ਰਧਾਨ ਕੀਤੀ ਹੈ ਮਤਲਬ ਕਾਗਜ਼ੀ ਵੀ ਹੈਗੇ ਆ ਪਰ ਉਹ ਕਹਿੰਦੇ ਵੀ ਇਹਨਾਂ ਕੋਲ ਕਾਗਜ਼ੀ ਵੀ ਨਹੀਂ ਆ ਕਿੱਦਾਂ ਪ੍ਰਧਾਨ ਬਣਾ ਦਿੱਤੇ ਗਏ ਸਰਦਾਰ ਜੀ ਮੇਰੀ ਇੱਕ ਗੱਲ ਆ ਜੀ ਵ ਕੋਈ ਵੀ ਮਾਂ ਦੇ ਪੇਟ ਚੋਂ ਜੰਮ ਲੈਂਦਾ ਜਿਹੜਾ ਤੁਰ ਨਹੀਂ ਸਕਦਾ ਵੀ ਜਦੋਂ ਆਪਾਂ ਇੱਥੇ ਬੈਠਾਂਗੇ ਅਸੀਂ 20 ਤਰੀਕ ਤੱਕ ਜਿਹੜੀ ਸਾਡੀ ਯੂਨੀਅਨ ਦੀ ਹੈਗੀ ਨਾ ਰਜਿਸਟ੍ਰੇਸ਼ਨ ਉਹ ਇੱਥੇ ਆ ਜਾਏਗੀ ਜਿਹੜਾ ਮਰਜ਼ੀ ਵਾਂਗ ਕਾਡੀ ਕੋ ਰਜਿਸਟ੍ਰੇਸ਼ਨ ਦੇਖ ਸਕਦਾ ਵਾ ਇਹਨਾਂ ਨੇ ਇੰਨਾ ਚਿਰ ਇੱਥੇ ਪ੍ਰਧਾਨਗੀ ਕੀਤੀ ਆ ਇਹਨਾਂ ਕੋ ਕੁਝ ਨਹੀਂ ਸੀ ਹੈਗਾ ਹੁਣ ਇਹਨੇ ਨਾ ਅਟੈਚ ਕਰਾਈ ਬਟਾਲੇ ਨਾਲ ਪਹਿਲਾਂ ਇਹਨਾਂ ਦੇ ਕੋਲ ਕੁਝ ਨਹੀਂ ਸੀ ਹੈਗਾ ਬਿਲਕੁਲ ਜੀ ਜਿਹੜੀ ਸਾਡੀ ਯੂਨੀਅਨ ਆ ਸਾਰੀਵਾਲ ਗੁਰਦਾਸਪੁਰ ਵਾਲੇ ਜਿਹੜੇ ਜਿੰਨੇ ਆਟੋ ਡਰਾਈਵਰ ਮਾਲਕ ਜਿੰਨੇ ਵੀ ਆ ਇਹਨਾਂ ਸਾਰਿਆਂ ਮੇਰੇ ਵੀਰਾਂ ਨੇ ਮੈਨੂੰ ਕੱਲੇ ਨੂੰ ਕਹਿ ਕੇ ਸਪੈਸ਼ਲ ਇਨਵਾਈਟ ਕਰਕੇ ਤੇ ਮੈਨੂੰ ਪ੍ਰਧਾਨ ਬਣਾਇਆ ਸਰਪੰਤੀ ਨਾਲ